ਭਰਾਵਾ ਲਿਫਟ 'ਚ ਤਾਂ ਗਏ ਚਲੇ ਆ, ਹੁਣ ਇਹ ਨਹੀਂ ਪਤਾ ਜਾਣਾ ਕਿੱਥੇ ਆ।
ਸਾਲਾ ਬਟਨ ਹੀ ਨਹੀਂ ਹੈਗਾ ਕੋਈ।
ਚੱਲ ਕਿਤੇ ਤਾਂ ਲਾਵੇਗੀ, ਕਿਤੇ ਨਾ ਕਿਤੇ ਤਾਂ ਲਾ ਦੇਗੀ। ਜੇ ਜੇ ਲਿਫਟ ਬੰਦ ਹੋ ਗਈ ਲੈ। ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਠੀਕ ਹੋਗੇ। ਅੱਜ ਪਹਿਲਾ vlog ਹੈ ਜਿਹੜਾ ਸ਼ੂਟ ਕਰਨ ਲੱਗੇ ਆ। ਆਪਾਂ ਚੱਲੇ ਆ ਜੀ New Delhi. New Delhi ਜਾ ਰਹੇ ਹਾਂ, ਕੁਛ ਕੰਮ ਸੀ, ਨਾਲੇ ਤੁਹਾਨੂੰ ਮਾਰਕੀਟ ਘੁਮਾਵਾਂਗੇ ਉੱਥੋਂ ਦੀਆਂ ਦੋ ਤਿੰਨ ਮਾਰਕੀਟ, ਜਿਵੇਂ ਚਾਂਦਨੀ ਚੌਕ ਦੀ ਮਾਰਕੀਟ ਹੋ ਗਈ, ਬਾਕੀ ਮੈਟਰੋ ਵਗੈਰਾ 'ਤੇ ਜਾਵਾਂਗੇ। ਪਹਿਲਾਂ ਯਾਰ ਜਿਹੜਾ vlog ਸ਼ੂਟ ਹੋਣ ਲੱਗਾ, ਠੀਕ ਹੈ, ਅਤੇ ਮੈਂ ਪਹਿਲਾਂ ਵੀ ਸ਼ੂਟ ਕੀਤਾ ਥੋੜ੍ਹਾ ਜਿਹਾ, ਵੋਇਸ ਓਵਰ 'ਚ ਕੀ ਆ, ਸਾਊਂਡ ਵਗੈਰਾ ਜ਼ਿਆਦਾ ਸੀ, ਇਸ ਲਈ ਥੋੜ੍ਹਾ ਕੈਂਸਲ ਕਰਤੀ ਅਤੇ ਵੋਇਸ ਓਵਰ ਦੁਬਾਰਾ ਕੀਤਾ ਜਾ ਰਿਹਾ। ਅਤੇ ਜਿਹੜੀ ਟ੍ਰੇਨ ਸੀ ਮਾਨਸਾ ਤੋਂ ਫੜੀ ਅਸੀਂ, ਜਾਣੀ ਸੀ ਸਾਢੇ ਕੁ ਚਾਰ ਟ੍ਰੇਨ ਚੱਲਣੀ ਸੀ। ਆਪਾਂ ਪਹੁੰਚ ਗਏ ਮਾਨਸਾ ਅੱਡੇ 'ਤੇ, ਬੈਠੇ ਸੀ, ਅੱਧਾ ਪੌਣਾ ਘੰਟਾ ਪਹਿਲਾਂ ਪਹੁੰਚ ਗਏ ਆਪਾਂ ਵਧੀਆ ਨਜ਼ਾਰੇ ਨਾਲ। ਸਲੀਪਰ ਦੀ ਆਪਾਂ ਲੈ ਕੇ ਟ੍ਰੇਨ ਅਤੇ ਆਪਾਂ ਉਡੀਕ ਰਹੇ ਸੀ ਟ੍ਰੇਨ ਨੂੰ। ਅਤੇ ਹੁਣ ਮੈਂ ਫੰਕਸ਼ਨ ਹੈ ਜਿਹੜਾ ਨਵਾਂ ਯੂਜ਼ ਕੀਤਾ, ਨਾਲੇ ਤਾਂ ਫੋਨ ਦਾ ਅਲਟਰਾ ਪੱਚੀ ਦਾ, ਮੈਂ ਨਾਲੇ ਇਹ ਦੇਖ ਲੈਂਦੇ ਹਾਂ ਅਤੇ ਨਾਲੇ ਆਪਾਂ vlog ਦੀ ਥੋੜ੍ਹਾ ਜਿਹਾ ਸ਼ੂਟ ਕਰ ਲੈਂਦੇ ਹਾਂ। ਉੱਧਰੋਂ ਤਾਂ ਟ੍ਰੇਨ ਆਈ ਜਾਂਦੀ ਸੀ, ਉੱਧਰੋਂ ਵੀ ਸ਼ੂਟ ਹੋ ਰਿਹਾ ਸੀ, ਯਾਨੀ ਕਿ ਦੋਨੇ ਕੈਮਰਿਆਂ ਦਾ ਪਰਪਸ ਯੂਜ਼ ਹੋ ਰਿਹਾ ਸੀ ਆਪਣੇ ਕੋਲ। ਇਹ ਆਪਣੀ ਟ੍ਰੇਨ ਸੀ ਜਿਹਦੇ 'ਤੇ ਆਪਾਂ ਜਾਣਾ ਸੀ ਅਤੇ ਇਹ Delhi ਕੈਂਟ ਵਾਲੀ ਟ੍ਰੇਨ ਸੀ। ਅਤੇ ਜਦੋਂ ਅਸੀਂ ਉੱਥੇ ਪਹੁੰਚ ਗਏ, ਉਦੋਂ ਬਾਅਦ ਆਪਾਂ ਫੜੀ ਮੈਟਰੋ। ਮੈਟਰੋ ਫੜ ਕੇ ਆਪਾਂ ਜਾਣਾ ਸੀ, ਰਹਿਣ ਵਾਸਤੇ ਟਿਕਾਣਾ ਲੱਭਣਾ ਸੀ। ਅਗਲੇ ਦਿਨ ਫਿਰ ਅਸੀਂ ਉੱਠ ਕੇ ਜਦੋਂ ਆਪਦੇ ਕੰਮ 'ਤੇ ਗਏ ਤਾਂ Delhi ਦੇ ਹਾਲਾਤ ਵਿਖਾਏ ਆ ਤੁਹਾਨੂੰ। ਆ ਵੇਖ ਲਓ ਵੀ ਕੀ ਹਾਲਾਤ ਨੇ ਉੱਥੇ, ਕਿੰਨਾ ਕਚਰਾ, ਕਿੰਨਾ ਕੁਛ ਹੈ। ਬਾਕੀ ਕੋਈ ਸੜਕਾਂ ਚਲੋ ਠੀਕ ਨੇ ਕੁਛ ਪਰਸੈਂਟ, ਬਾਕੀ ਬਾਹਲੇ ਮਾੜੇ ਹਾਲਾਤ ਮੈਨੂੰ ਤਾਂ ਲੱਗੇ ਵੀ ਸਫਾਈ ਪੱਖੋਂ ਜਮਾਂ ਹੀ ਜ਼ੀਰੋ ਹੈ, ਜਮਾਂ ਹੀ ਜ਼ੀਰੋ, ਠੀਕ ਹੈ ਜੇ ਆਖਿਆ ਜਾਵੇ। ਮਾਰਕੀਟ ਨੇ ਜਿਹੜੀਆਂ ਬਹੁਤ ਜ਼ਿਆਦੀਆਂ ਸੀ। ਆਪਾਂ ਗਏ ਚਾਂਦਨੀ ਚੌਕ ਦੀ ਮਾਰਕੀਟ ਦੇ ਅੰਦਰ। ਪਹਿਲਾਂ ਆਪਾਂ ਵੇਖਿਆ ਐਲ ਈ ਡੀ ਅਤੇ ਸਾਰਾ ਅੜੰਗਾ ਬੜੰਗਾ ਜਿੰਨਾ, ਜੇ ਤੁਸੀਂ ਆਖੋ ਨਾ ਕੋਈ ਚੀਜ਼ ਇਹੋ ਜਿਹੀ ਆ Delhi ਦੇ ਅੰਦਰ ਨਾ ਮਿਲੇ ਤਾਂ ਇਹ ਹੋ ਨਹੀਂ ਸਕਦਾ। ਜੇ ਕਿਸੇ ਨੇ ਵੀ ਕੁਛ ਲੈਣਾ Delhi ਦੇ ਅੰਦਰ ਚੱਲ ਜਾਓ, ਮਿਲ ਜਾਏਗਾ। ਇੱਕ ਫਿਰ ਤੁਹਾਨੂੰ ਦੱਸਦੇ ਸੀ, ਇੱਥੋਂ ਖਾਧਾ ਦਹੀਂ ਭੱਲਾ, ਦਹੀਂ ਭੱਲਾ ਖਾਧਾ, ਦਹੀਂ ਭੱਲਾ ਵਧੀਆ ਸੀ, ਠੀਕ ਸੀ, ਗੁੱਡ ਟੇਸਟ ਸੀ, ਪਰ ਪਾਣੀ ਬਾਹਲਾ ਬੇਕਾਰ ਸੀ, ਅਸੀਂ ਪੀਤਾ ਤਾਂ ਜਦੋਂ। ਅਤੇ ਇਹ ਸਾਰੀ ਮਾਰਕੀਟ ਸੀ ਚਾਂਦਨੀ ਚੌਕ ਦੀ ਮਾਰਕੀਟ, ਕਿਤੇ ਛੋਟੀ ਮੋਟੀ ਨਹੀਂ, ਸਾਡੀ ਤੋਂ ਸਾਰੀ ਤਾਂ ਘੁੰਮੀ ਨਹੀਂ ਗਈ, ਪਰ ਅਸੀਂ ਕੁਛ ਨਾ ਕੁਛ ਘੁੰਮੀ। ਅਤੇ ਇੱਧਰ ਤੁਸੀਂ ਦੇਖ ਲਓ ਵੀ ਥੋੜ੍ਹਾ ਜਿਹਾ ਮੈਂ ਵੀ ਆਈਫੋਨ ਦਾ, ਸੋਰੀ ਸੈਮਸੰਗ ਦਾ ਜ਼ੂਮ ਮੈਂ ਟੈਸਟ ਕਰ ਰਿਹਾ ਸੀ ਇੱਥੇ, ਮੈਂ ਕਿਹਾ ਕਿਵੇਂ ਲੱਗ ਰਿਹਾ, ਦੇਖਦੇ ਹਾਂ ਕੁਆਲਿਟੀ ਵਗੈਰਾ ਵਾਈਜ਼, ਅਤੇ ਨਾਲੇ ਮੈਂ ਜ਼ੂਮ ਕਰਕੇ ਦੇਖਦੇ ਹਾਂ। ਇਹ ਸਾਰੀ ਸੀ ਮਾਰਕੀਟ ਆਉਂਦੀ। ਉਸ ਤੋਂ ਬਾਅਦ ਆਹ ਟੂਲਸ ਆ ਗਏ, ਇਹ ਥਾਂ ਥਾਂ 'ਤੇ ਤੁਹਾਨੂੰ ਮਿਲ ਜਾਣਗੇ ਉੱਥੇ ਵਾਧੂ। ਮੰਨ ਲਓ ਇਸੇ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਰੇਹੜੀਆਂ ਜਾਂ ਕੁਛ ਵੀ ਲੱਗਾ ਹੋਇਆ ਸੀ। ਤਾਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਇੱਕ ਅੰਦਰ ਦੇ ਅੰਦਰ ਲਾਈਟਾਂ ਕਿੰਨੀਆਂ ਨੇ ਲਾਈਟਾਂ। ਆਹ ਫਿਰ ਗਲੀ ਸੀ ਲਾਈਟਾਂ ਵਾਲੀ, ਅਸੀਂ ਆਖਿਆ ਇੱਧਰ ਵੀ ਜਾ ਕੇ ਹੀ ਆਉਣੇ ਆ। ਅਤੇ ਪਹਿਲਾਂ ਮੈਂ ਜ਼ੂਮ ਜਾਂ ਮਾਰਿਆ, ਬਾਹਲੇ ਝਮੱਕੇ ਮਾਰਦੀ ਸੀ, ਮੈਂ ਕਿਹਾ ਚਲੋ ਚੱਲਦੇ ਹਾਂ ਫਿਰ ਗਲੀ 'ਚ, ਐਵੇਂ ਨਹੀਂ ਗੱਲ ਬਣਨੀ। ਫਿਰ ਮੈਂ ਅਤੇ ਮੇਰੇ ਮਾਸੀ ਦਾ ਮੁੰਡਾ ਨਿਕਲ ਗਏ, ਨਾਲੇ ਤਾਂ ਲਾਈਟਾਂ ਵੇਂਹਦੇ ਗਏ ਸਾਰੇ ਰਾਹ ਅਤੇ ਨਾਲੇ ਤੁਹਾਨੂੰ ਵਿਖਾਉਣੇ ਆ। ਪ੍ਰਕਾਰ ਪ੍ਰਕਾਰ ਦੀ ਜਿਹੜੀ ਲਾਈਟ ਆ ਤੁਹਾਨੂੰ ਉੱਥੇ ਮਿਲ ਜੇਗੀ। ਤੁਸੀਂ ਇਹ ਸੋਚ ਸਕਦੇ Delhi ਦੇ ਅੰਦਰ ਜੇ ਤੁਸੀਂ ਦਸ ਲੱਖ ਰੁਪਈਆ ਜੇਬ 'ਚ ਪਾ ਕੇ ਲੈ ਗਏ ਤਾਂ ਸ਼ਾਮ ਨੂੰ ਤੁਸੀਂ ਖਰਚ ਸਕਦੇ ਜੇ, ਅਤੇ ਜੇ ਤੁਸੀਂ ਆਖੋ ਵੀ ਕਰੋੜ ਵੀ ਲੈ ਜਾਈਏ, ਸ਼ਾਇਦ ਤੱਕ ਉਹ ਵੀ ਲੱਗ ਜੇ, ਕਿਉਂਕਿ Delhi ਦੇ ਅੰਦਰ ਭੰਡਾਰ ਹੀ ਇਹੋ ਜਿਹਾ।
ਕੋਈ ਵੀ ਚੀਜ਼ ਹੈ ਮਹਿੰਗੀ ਸਸਤੀ ਸਭ ਮਿਲੇਗਾ, ਪਰ ਇੱਕ ਦੁਕਾਨ ਛੱਡੋਗੇ ਦੂਜੀ 'ਤੇ ਮਿਲੇਗਾ, ਦੂਜੀ 'ਤੇ ਸਸਤਾ ਮਿਲੇਗਾ, ਤੀਜੀ 'ਤੇ ਉਦੋਂ ਸਸਤਾ ਮਿਲੇਗਾ। ਇਹ ਉੱਥੋਂ ਦਾ ਰੂਲ ਹੀ ਸਮਝ ਲਓ ਤੁਸੀਂ। ਜਿਹੜੀ ਚੀਜ਼ ਉਰਾਂ ਮੰਨ ਲਓ ਵੀ ਪੰਜ ਸੌ 'ਚ ਮਿਲਦੀ ਆ, ਉਹ ਅੱਗ ਅਗਾਂਹ ਜਾ ਕੇ ਤੁਹਾਨੂੰ ਸੌ 'ਚ ਵੀ ਵੇਖਣ ਨੂੰ ਮਿਲ ਸਕਦੀ ਹੈ। ਚੀਜ਼ ਉਹੀ ਹੋਏਗੀ, ਸਾਰਾ ਕੁਛ ਉਹੀ ਹੋਏਗਾ। ਪਹਿਲਾਂ ਤੁਸੀਂ ਮਾਰਕੀਟ ਘੁੰਮਿਆ, ਜਦੋਂ ਵੀ ਕਿਤੇ ਚੀਜ਼ ਲੈਣਾ ਇਸ ਮਾਰਕੀਟ ਦੇ ਅੰਦਰ ਪਹਿਲਾਂ ਮਾਰਕੀਟ ਘੁੰਮੋ। ਫਿਰ ਅਸੀਂ ਮਾੜਾ ਜਿਹਾ ਅੰਦਾਜ਼ਾ ਮਾਰਿਆ ਮੀਟਰਾਂ ਦਾ, ਮੀਟਰ ਹੀ ਬੜੇ ਲੱਗੇ ਹੋਏ ਸੀ। ਅਸੀਂ ਆਖਿਆ ਬਿੱਲ ਵਗੈਰਾ ਕੱਢ ਲੈਂਦੇ ਹੋਣੇ ਔਖੇ ਸੌਖੇ ਹੋ ਕੇ। ਅਤੇ ਆਹ ਵੀ ਸਾਰੀ ਮਾਰਕੀਟ ਹੀ ਸੀ, ਜਿੱਧਰ ਨੂੰ ਤੁਰੇ ਜਾਓਗੇ ਸਾਰੀ ਮਾਰਕੀਟ ਹੀ ਟੋਟਲ। ਇਹ ਹੈਗੀ ਸੀ ਲਾਈਟਾਂ ਦੀ। ਉਹ ਤੋਂ ਬਾਅਦ ਆ ਗਈ ਆ ਆਪਣੇ, ਇਹ ਵੀ ਲਾਈਟ ਦੇ ਅੰਦਰ ਹੀ ਆ ਜਾਂਦਾ, ਚਲੋ ਲੋਡ ਵਗੈਰਾ ਬੱਤੀਆਂ ਵਗੈਰਾ ਹੈ ਨਾ, ਹਰ ਇੱਕ ਤਰ੍ਹਾਂ ਦੇ ਜਿਹੜੇ ਮੀਟਰ ਮਿਲ ਜਾਂਦੇ ਸੀ ਇਹਨਾਂ ਨੂੰ। ਵੇਖਿਆ ਜਾਵੇ ਜੇ ਤੁਹਾਨੂੰ ਆਖੀਏ ਵੀ ਦੁਕਾਨ ਦੇ ਅੰਦਰ ਕੋਈ ਬਾਹਲੀ ਇੰਨਾ ਅਲਾਊਡ ਨਹੀਂ ਹੁੰਦਾ ਵੀਡੀਓ ਬਣਾਉਣਾ। ਹਰ ਇੱਕ ਜਗ੍ਹਾ 'ਤੇ ਤੁਹਾਨੂੰ ਐਲ ਈ ਡੀ ਜਿਹੜੀ ਲੈਂਪ ਹੈ, ਜਿਹੜੀ ਕਿ ਘਰ ਦੇ ਅੰਦਰ ਜਿਹੜੇ ਵੱਡੀਆਂ ਕੋਠੀਆਂ ਦੇ ਅੰਦਰ ਜਾਂ ਜਿਨ੍ਹਾਂ ਨੇ ਵੀ ਹੈ ਨਾ ਲਾਉਣੀਆਂ ਨੇ ਜਾਂ ਡਿਜ਼ਾਇਨ ਕਰਵਾਉਣੀਆਂ ਨੇ, ਉਹ ਤੁਸੀਂ Delhi ਦੀ ਮਾਰਕੀਟ 'ਚ ਜਾ ਕੇ ਆਪੇ ਚੂਜ਼ ਕਰ ਲਓ, ਕਿਉਂਕਿ ਇੰਨਾ ਜ਼ਿਆਦਾ ਡਿਜ਼ਾਇਨ ਪਿਆ ਨਾ ਉੱਥੇ ਅਤੇ ਇੰਨੀਆਂ ਜ਼ਿਆਦੀਆਂ ਮਹਿੰਗੀਆਂ ਲਾਈਟਾਂ ਨੇ। ਹਜੇ ਤਾਂ ਮੈਂ ਕੁਛ ਕਲਿੱਪ ਲਏ ਹੀ ਨਹੀਂ, ਕਿਉਂਕਿ vlog ਕਾਫੀ ਲੰਮਾ ਹੋ ਜਾਣਾ ਸੀ ਅਤੇ ਮੈਂ ਕਿਹਾ ਨਾਲੇ ਥੋੜ੍ਹਾ ਜਿਹਾ ਘੁੰਮ ਲਈਏ। ਪਹਿਲੇ ਗੇੜੇ ਗਏ ਸੀ, ਅਸੀਂ ਆਖਿਆ ਵੀ ਮਾਰਕੀਟ ਦੇ ਅੰਦਰ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਨਹੀਂ ਗਾ। ਅਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਲਾਈਟ ਆ ਉੱਥੇ ਮਿਲ ਜਾਂਦੀ। ਫਿਰ ਅਸੀਂ ਪਹੁੰਚ ਗਏ ਹਾਰ ਥੱਕ ਕੇ ਇੱਕ ਮੋਬਾਈਲਾਂ ਵਾਲੀ ਦੁਕਾਨ 'ਤੇ, ਆਰ ਕੇ ਟੀ ਮੋਬਾਈਲਸ, ਠੀਕ ਹੈ। ਇਹ ਸੀ ਮੋਬਾਈਲਾਂ ਦੀ ਮਾਰਕੀਟ ਉੱਥੇ ਚਾਂਦਨੀ ਚੌਕ 'ਚ। ਅਤੇ ਉੱਥੋਂ ਅਸੀਂ ਲਿਆ ਕਵਰ, ਇੱਕ ਦੋ ਕਵਰ ਲਏ, ਗਾਰਡ ਚੜਵਾਇਆ। ਸੌ ਰੁਪਈਏ ਦੇ ਅੰਦਰ ਕਵਰ ਮਿਲਦਾ ਸੀ ਹਰ ਇੱਕ ਤਰ੍ਹਾਂ ਦਾ, ਜੋ ਕਿ ਇੱਥੇ ਚਾਰ ਪੰਜ ਸੌ ਦਾ ਦੇ ਰਹੇ ਸੀ ਅਲਟਰਾ ਪੱਚੀ ਦਾ। ਫਿਰ ਜਦੋਂ ਅਸੀਂ ਵਾਪਸੀ ਕਰਨੀ ਸੀ, ਚਾਰ ਵੱਜ ਕੇ ਅਤੇ ਦਸਾਂ ਮਿੰਟਾਂ ਦੀ ਸਾਡੀ ਟ੍ਰੇਨ ਸੀ। ਅਸੀਂ ਆਖਿਆ ਚਲੋ ਘਰੇ ਜਾਂਦੇ ਹਾਂ ਵਾਪਸ ਅਗਲੇ ਦਿਨ। ਅਤੇ ਅਸੀਂ ਫਾਈਨਲੀ ਮੰਨ ਕੇ ਚੱਲੋ ਵਾਪਸੀ ਆਉਣ ਦੀ ਤਿਆਰੀ ਤਾਂ ਕਰ ਲਈ, ਪਰ ਸਾਡੇ ਨਾਲ ਮਾੜੀ ਬਾਹਲੀ ਹੋਈ। ਉਹਦੇ ਵਿੱਚ ਕੀ ਹੋਇਆ, ਅਸੀਂ ਟ੍ਰੇਨ ਦੀ ਟਿਕਟ ਤਾਂ ਬੁੱਕ ਕਰ ਲਈ ਔਖੇ ਸੌਖੇ। ਉੱਥੇ ਵੈਸੇ ਬੁੱਕ ਵੀ ਕਰ ਦਿੰਦੇ ਆ ਅਤੇ ਤੁਸੀਂ ਆਪ ਵੀ ਬੁੱਕ ਕਰ ਸਕਦੇ ਜੀ। ਜੇ ਕਿਸੇ ਤੋਂ ਬੁੱਕ ਕਰਵਾਓਗੇ Delhi ਦੇ ਅੰਦਰ, ਪੁਰਾਣੇ ਸਟੇਸ਼ਨ ਭਾਵੇਂ ਨਵੇਂ ਸਟੇਸ਼ਨ 'ਤੇ, ਤਾਂ ਉੱਥੇ ਜਰਨਲ ਦੀ ਟਿਕਟ ਬੁੱਕ ਹੋਏਗੀ, ਸਲੀਪਰ ਦੀ ਟਿਕਟ ਕਦੇ ਵੀ ਬੁੱਕ ਨਹੀਂ ਹੁੰਦੀ। ਅਤੇ ਉਹਦੇ ਵਿੱਚ ਇੱਕ ਇਹ ਵੀ ਹੈ, ਜੇ ਤੁਸੀਂ ਬੁੱਕ ਕਰਵਾਓਗੇ ਤਾਂ ਉਹ ਤੁਹਾਡੇ ਤੋਂ ਚਾਰਜਿਸ ਲੈਣਗੇ। ਅਸੀਂ ਆਖਿਆ ਅਸੀਂ ਖੁਦ ਪੜ੍ਹੇ ਲਿਖੇ ਹਾਂ, ਆਪਾਂ ਕਰ ਹੀ ਲਵਾਂਗੇ, ਅਤੇ ਅਸੀਂ ਮੰਨ ਲਓ ਕਰ ਹੀ ਲਈ। ਐਡਾ ਕੋਈ ਉਹ ਨਹੀਂ ਸੀ ਹੈਗਾ। ਬਸ ਆਪਦੇ ਜਿੱਥੇ ਤੁਸੀਂ ਖੜ੍ਹੇ, ਜਿੱਥੇ ਤੁਸੀਂ ਜਾਣਾ, ਉੱਥੋਂ ਦਾ ਤੁਸੀਂ ਪਹਿਲਾਂ ਰੂਟ ਚੈੱਕ ਕਰ ਲਓ, ਟ੍ਰੇਨ ਹੈਗੀ। ਉਸ ਤੋਂ ਬਾਅਦ ਉੱਥੇ ਜਾ ਕੇ ਬਸ ਇੱਕ ਭਰਨਾ ਵੀ ਹਾਂ ਮਾਨਸਾ ਜਾਣਾ, ਤੁਸੀਂ ਮਾਨਸਾ ਭਰ ਦੇਣਾ, ਉੱਥੋਂ ਦੀ ਟ੍ਰੇਨ ਆ ਜਾਏਗੀ, ਟਿਕਟ ਆ ਜਾਏਗੀ। ਉਹ ਤੋਂ ਬਾਅਦ ਤੁਸੀਂ ਦੋ ਜਣੇ ਸੀ, ਦੋ ਕੱਟ ਕੇ ਅਤੇ ਗੂਗਲ ਪੇ ਕਰ ਦੇਣੇ। ਅਤੇ ਚਾਰ ਵੱਜ ਕੇ ਸਾਢੇ ਤਿੰਨ ਦੇ ਅਸੀਂ ਉੱਥੇ ਬੈਠੇ ਅੱਡੇ ਦੇ ਉੱਤੇ, ਅਤੇ ਰਾਤ ਦੇ ਸਾਢੇ ਨੌ ਵਜੇ ਜਿਹੜੀ ਟ੍ਰੇਨ ਸਾਨੂੰ ਮਿਲਦੀ ਆ। ਪੰਜ ਘੰਟੇ ਡਿਲੇ ਟ੍ਰੇਨ ਸੀ ਜਿਹੜੀ ਉਸ ਦਿਨ, ਅਤੇ ਅਸੀਂ ਰਾਤ ਨੂੰ ਬਹੁਤ ਹੀ ਜ਼ਿਆਦਾ ਖੱਜਲ ਖਰਾਬ ਹੋਏ। ਹੁਣ ਇੱਥੇ ਗਲਤੀ ਦੱਸੋ ਕਿਹਦੀ, ਸਰਕਾਰ ਦੀ ਹੈ ਜਾਂ ਕਿਸੇ ਆਮ ਬੰਦੇ? ਪੰਜ ਟ੍ਰੇਨਾਂ ਉਸ ਦਿਨ ਕੈਂਸਲ ਸੀ ਅਤੇ ਇਹ ਡਿਲੇ ਸੀ ਇੰਨੀ।